ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸ਼ਹਿਰ ਮੋਗੇ ਦੇ ਨਾਲ ਵਸਿਆ ਹੋਇਆ ਪਿੰਡ ਧੱਲੇ ਕੇ। ਧੱਲੇ ਕੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਬਾਈ, ਜਿਸ ਘਰ ਦੇ ਵਿੱਚ ਮੌਜੂਦ ਆ ਬਾਈ ਹੁਣਿਆਂ ਦਾ ਕੰਮ ਵਪਾਰ ਦਾ। ਜਾਨਵਰ ਅੱਜ ਦੋ ਦਿਖਾਉਣੇ ਆ ਤੁਹਾਨੂੰ ਮਿੱਤਰੋ, ਦੋਵੇਂ ਤੁਹਾਡੇ ਭਾਅ ਮੁਤਾਬਕ ਗਾਈਆਂ ਹੋਣਗੀਆਂ। ਇੱਕ ਤੋਕੜ ਗੱਬਣ ਚੈੱਕ ਪਾਸ ਹੋਊਗੀ, ਇੱਕ ਪਹਿਲਣ ਪਲੂਣ ਵੱਛੀ ਸੂਈ ਹੋਊਗੀ। ਆਓ ਕਰਦੇ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਪਰਿਵਾਰ ਬਾਈ?
ਠੀਕ ਹੈ ਜੀ।
ਪਹਿਲਾਂ ਵਾਲੇ ਜਾਨਵਰ ਵੇਖੇ ਸਾਰੇ ਵੀਰੇ?
ਜੀ।
ਠੀਕ ਹੈ ਬਾਈ, ਅੱਜ ਕਿੰਨੇ ਜਾਨਵਰ ਵੀਰੇ?
ਅੱਜ ਵੀਰੇ ਦੋ ਆ।
ਠੀਕ ਹੈ, ਪਹਿਲੇ ਨੰਬਰ ਤੇ ਕਾਲੀ ਗਾਂ ਜਿਹੜੀ ਵੀਰੇ, ਕੀ ਡਿਟੇਲ ਲਾਲ ਦਾ?
ਵੀਰੇ ਕਾਲੀ ਕਾਲੀ ਗਾਂ ਥੱਲੇ ਪੰਜ ਕਿਲੋ ਦੁੱਧ ਆ ਤੇ ਪੰਜਾਂ ਮਹੀਨਿਆਂ ਦੀ ਗੱਭਣ ਆ, ਪੰਜਵਾਂ ਲੱਗਾ ਪਿਆ।
ਠੀਕ ਆ। ਚੈੱਕ ਪਾਸ ਆ ਵੀਰੇ?
ਚੈੱਕ ਪਾਸ ਆ, ਬੰਦਾ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ।
ਹਾਂ ਬਿਲਕੁਲ ਬਾਈ।
ਹਾਂ, ਸੀਲ ਸੀਲ ਆ ਚੋਣ ਨੂੰ।
ਸੀਲ ਆ ਚੋਣ ਚਾਣ ਨੂੰ ਵੱਡੇ ਬਾਈ? ਠੀਕ ਹੈ। ਅੱਛਾ, ਪੰਜਾਂ ਮਹੀਨੇ ਦੀ ਗੱਭਣ ਆ, ਫਿਰ ਰੁੱਤ ਬਹੁਤ ਚੰਗੀ ਜੇ ਤਿਆਰ ਹੋ ਜੂ ਹਨਾ?
ਹਾਂਜੀ।
ਥਣ ਵੀ ਮੱਝਾਂ ਵਰਗਾ ਲੱਗਾ।
ਥਣ ਵੀ ਮੱਝਾਂ ਵਰਗਾ, ਚਵਾ ਵੀ ਮੱਝਾਂ ਵਰਗਾ।
ਹੂੰ, ਕਿੰਨੇ ਦੀ ਦੇ ਦਿਆਂਗੇ ਵੀਰੇ?
ਤੀਹ ਦੀ ਦੇ ਦਾਂਗੇ ਵੀਰੇ।
ਮਾਨਤਾਨ ਵਿੱਚੋਂ
ਮਾਨ ਤਾਨ ਮਾੜਾ ਮੋਟਾ ਹੁੰਦਾ, ਬਾਹਲਾ ਨਹੀਂ ਹੁੰਦਾ ਵੀਰੇ।
ਠੀਕ ਹੈ। ਕੱਢੀ ਬਾਹਰ ਨੂੰ ਤੋਰੀ ਵੀਰੇ, ਖੋਲੀ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਪੰਜਾਂ ਮਹੀਨਿਆਂ ਦੀ ਗੱਬਣ, ਚੈੱਕ ਪਾਸ, ਪੰਜ ਕਿਲੋ ਦੁੱਧ ਦੋਵਾਂ ਟਾਈਮਾਂ ਦਾ। ਮਿਲਕ ਵੇਨ ਬਹੁਤ ਸਟਰੋਂਗ ਆ ਕਰਮ ਵਾਲੀ ਦੀ, ਬਹੁਤ ਮੋਟੀ ਆ ਦੁੱਧ ਵਾਲੀ ਗਾਂ। ਬਈ ਕਈ ਵਾਰੀ ਐ ਹੁੰਦਾ ਵੀ ਆਪਾਂ ਕਦੇ ਕਿਸੇ ਪਸ਼ੂ ਉਹੋ ਜਿਹੇ ਥਾਂ ਹੁੰਦਾ ਤੇ ਉਹਦੀ ਕੇਅਰ ਨਹੀਂ ਹੁੰਦੀ, ਟੁੱਟਿਆ ਹੁੰਦਾ। ਗਾਂ ਦੇਖ ਸਕਦੇ ਹੋ ਤੁਸੀਂ ਬਈ, ਤੋਰ ਤਾਰ ਦੇ ਵਿੱਚ ਚੰਗੀ ਆ, ਸਾਂਭਣ ਵਾਲੇ ਭਰਾ ਨੂੰ ਕੋਈ ਮਾੜੀ ਨਹੀਂ, ਕੱਦ ਕਾਠ ਵਾਲੀ ਗਾਂ। ਜਿਹੜੇ ਭਰਾ ਨੇ ਕਈ ਵਾਰੀ ਆਪਣੇ ਕੋਲੇ ਫੰਡਰ ਫੁੰਡਰ ਪਸ਼ੂ ਖੜਿਆ ਹੁੰਦਾ, ਉਹ ਇਧਰ ਉਧਰ ਕਰਕੇ ਗੱਭਣ ਪਸ਼ੂ ਗਾਂ ਮਿਲ ਬਈ ਤਿਆਰ ਹੋ ਜਾਂਦਾ ਕਰਮਾਂ ਵਾਲਾ। ਹੁਣ ਇਹਨੂੰ ਅੱਜ ਤੋਂ ਤਿਆਰ ਕਰਨ ਲੱਗ ਪਓ, ਇਹਨੇ ਸੋਹਣੀ ਤਿਆਰ ਹੋ ਜਾਣਾ। ਬਾਹਲਾ ਨਹੀਂ ਤਾਂ ਬਈ ਕੋਈ ਦੋ ਰੁਪਈਏ ਤੁਹਾਡੇ ਨਾਲ ਜ਼ਰੂਰ ਲਾ ਕੇ ਜਾਊਗੀ, ਐਸੀ ਗੱਲ ਨਹੀਂ। ਹੁਣ ਆਜੋ ਪਹਿਲਣ ਵੱਛੀ ਪਲੂਣ ਤੇ ਬਾਈ। ਇਹ ਵੀਰੇ ਪਹਿਲਣ ਹੀ ਹੈ ਨਾ?
ਵੀਰੇ ਪਹਿਲਣ ਆ ਇਹ।
ਠੀਕ ਹੈ। ਕਿੱਦਣ ਸੂਈ ਆ ਵੱਡੇ ਬਾਈ?
ਵੀਰੇ ਸੱਤ ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਹੋਊਗਾ ਤਿਆਰ ਹੋਣ ਬਾਈ?
ਵੀਰੇ ਦੁੱਧ ਤਾਂ ਬਾਰਾਂ ਕਿਲੋ, ਦਸ ਦੀ ਓਟ ਤੇ ਦਵਾਂਗੇ ਵੈੜ।
ਠੀਕ ਹੈ ਬਾਈ। ਚੋਣ ਚਾਣ ਕਿਵੇਂ ਆ ਵੀਰੇ?
ਚੋਣ ਨੰਬਰ ਸੌ ਆ।
ਠੀਕ ਆ, ਤੇ ਵੱਧ ਜੂਗੀ ਪੰਦਰਾਂ ਚੌਦਾਂ ਕਰ ਜੂਗੀ ਕਿ ਨਹੀਂ?
ਕਰ ਜਾਣਾ ਆਰਾਮ ਨਾਲ।
ਹੂੰ, ਤੇ ਵੀਰੇ ਕਿੰਨੇ ਦੀ ਦੇ ਦਿਆਂਗੇ ਬਾਈ?
ਪੰਜਾਹ ਦੀ ਵੈੜ ਦੇ ਦਾਂਗੇ ਵੀਰੇ।
ਠੀਕ ਹੈ ਬਾਈ। ਤੋਰੀ ਵੀਰੇ, ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਪਹਿਲਣ ਵੱਛੀ ਕੱਦ ਦੇ ਵਿੱਚ ਤੁਹਾਨੂੰ ਪਹਿਲਾਂ ਦੱਸ ਦਵਾਂ ਬਾਹਲੀ ਵੱਡੀ ਨਹੀਂ, ਸਮੁੰਦਰ ਕੱਦ ਦੇ ਵਿੱਚ ਵੈੜ ਆ, ਪਰ ਹੈ ਬਰੀਕੀਆਂ ਵਾਲੀ ਬਾਈ। ਪ੍ਰਿੰਟ ਬਹੁਤ ਚੰਗਾ ਵਾ, ਬੱਚਾ ਇਹਦੇ ਮਗਰ ਆ। ਹਫਤੇ ਦੀ ਸੂਈ ਦਾ ਦੁੱਧ ਬਾਰਾਂ ਕਿਲੋ, ਦਸ ਦੀ ਓਟ ਤੇ ਤੁਹਾਨੂੰ ਮਿਲ ਜੂਗੀ। ਕੋਈ ਟਾਈਮ ਨਹੀਂ ਲੱਗਿਆ, ਬਸ ਸਿੱਧੀ ਸਪਲਾ ਟਾਈਮ ਤੋਂ ਟਾਈਮ ਚ ਵਿੱਚ ਹੀ ਹੋਈ ਆ, ਨਹੀਂ ਤਾਂ ਹੁਣ ਨੂੰ ਖਿੜੀ ਹੁੰਦੀ ਥੱਲੋਂ ਜੇ ਟਾਈਮ ਲੱਗਿਆ ਹੁੰਦਾ। ਤੇ ਇਹੀ ਨਿਸ਼ਾਨੀ ਹੁੰਦੀ ਹੈ ਪਸ਼ੂ ਦੀ ਮਿੱਤਰੋ। ਹਾਂ, ਆਹ ਦੇਖੋ ਬਾਈ ਦੁੱਧ ਵਾਲੀ ਗਾਂ। ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਨੂੰ। ਹੂੰ, ਬਾਕੀ ਬਈ ਬੰਤਰ ਬਾਡੀ ਦੀ ਗਾਂ, ਸੋਹਣੀ ਵੈੜ ਆ, ਮੂੰਹ ਮੱਥੇ ਲੱਗਦੀ। ਬੱਚਾ ਇਹਦੇ ਮਗਰ ਆ ਬਾਈ। ਹਾਂ, ਆ ਇਹਦੇ ਮਗਰ ਬੱਚਾ ਆ ਗਿਆ ਬਾਈ। ਇਹ ਪੰਜਾਹ ਹਜ਼ਾਰ ਦੀ ਮਿਲ ਜੂ, ਜੇ ਜੋੜਾ ਲੈਣਾ ਤੇ ਅੱਸੀ ਹਜ਼ਾਰ ਦਾ ਮਿਲ ਜੂਗਾ ਬਾਈ। ਤੀਹ ਦੀ ਉਹ ਤੇ ਪੰਜਾਹ ਦੀ ਇਹ। ਜੋੜੇ 'ਚ ਲੈਣੀ ਆ ਜੋੜੇ 'ਚ ਲੈ ਲਿਓ, ਕੱਲੀ ਕੱਲੀ ਲੈਣੀ ਕੱਲੀ ਕੱਲੀ ਲੈ ਲਿਓ। ਨੰਬਰ ਦੱਸੀ ਹੋਏ ਆਪਦਾ।
ਅਠਾਨਵੇਂ ਸੱਤ ਸਤੱਤਰ ਜ਼ੀਰੋ ਇਕਤਾਲੀ ਛਿਆਸੀ।
ਅਠਾਨਵੇਂ ਸੱਤ ਸਤੱਤਰ ਜ਼ੀਰੋ ਇਕਤਾਲੀ ਛਿਆਲੀ।
ਜ਼ੀਰੋ ਇਕਤਾਲੀ ਛਿਆਸੀ। ਛਿਆਸੀ।
ਅਠਾਨਵੇਂ ਸੱਤ
ਅਠਾਨਵੇਂ ਸੱਤ ਸਤੱਤਰ ਜ਼ੀਰੋ ਇਕਤਾਲੀ ਛਿਆਸੀ।
ਇੱਕ ਵਾਰੀ ਹੋਰ ਬੋਲ।
ਅਠਾਨਵੇਂ ਸੱਤ ਸਤੱਤਰ ਜ਼ੀਰੋ ਇਕਤਾਲੀ ਛਿਆਸੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ ਕਰਿਆ ਮਿੱਤਰੋ, ਪਿੰਡ ਧੱਲੇ ਕੇ, ਜ਼ਿਲ੍ਹਾ ਮੋਗਾ।